ਜਲਜੀਤ ਸਿੰਘ ਜੀ ਧੀਮਾ ਸਾਹਿਬ ਸਰਦਾਰ ਜਗਪਤਾ ਸਿੰਘ ਜੀ ਸੇਖੋ ਸਾਹਿਬ ਯੂਥ ਕਾਰਨੀ ਦਲ ਦੇ ਭਾਈਚਾਰੇ ਇਕਜੁੱਟ ਹੋਈ ਪੰਜਾਬ ਚ ਸ਼ਾਂਤੀ ਆਈ ਉਮਤੀ ਹੋਈ ਤਰੱਕੀ ਹੋਈ ਲਾ ਜੀ ਸੰਗਤ ਦਾ ਹੁਕਮ ਹੋ ਗਿਆ ਇਸ ਕਰਕੇ ਇਸ ਕਰਕੇ ਮੈਂ ਸਤਿਕਾਰਾ ਦਰੋਂ ਲੱਗਿਆ ਸਾਰੇ ਥਰੇ ਇਸ ਕਰਨ ਦਾ ਸਹਿਮਤਾ ਦੋਨੇ ਹੱਥ ਖੜਾ ਕਰਕੇ ਜਵਾਬ ਦੇਣਾ ਵਾਹ ਇਹ ਜਨਮ ਕਰਨਾ ਪਾਪਾ ਤਾਂ ਜਨਮ ਲੈਣਾ ਵੀ ਪਾਪਾ ਅੱਜ ਆਪਾਂ ਉਸ ਮਹਾਨ ਧਰਤੀ ਆਪਣੀਆਂ ਕੁਰਬਾਨੀਆਂ ਦੇ ਕੇ ਸਾਨੂੰ ਇਹ ਸਿਖਾਇਆ ਕਿ ਜਨਮ ਦੇ ਬਾਣੀ ਗੁਰੂ ਜੀ ਦਾ ਖਾਲਸਾ ਬਾਣੀ ਗੁਰੂ ਜੀ ਦੀ ਫਤਿਹ ਅੱਜ ਆਪਾਂ ਸਾਰੇ ਸਤਿਅ ਤੇ ਬਿਰਾਜਮਾਨ ਸ਼ਰੋਗਣੀ ਅਕਾਲੀ ਦਲ ਦੀ ਸਰਦਾਰ ਦਲਜੀਤ ਸਿੰਘ ਜੀ ਜੀਮਾ ਸਾਹਿਬ ਸਰਦਾਰ ਜਗਵੇਦਾ ਸਿੰਘ ਜੀ ਸੇਖੋ ਸਾਹਿਬ ਯੂਥ ਕਾਰਨੀ ਵਿਦਦੇ ਨੌਂਜੀ ਸੰਕਟ ਦਾ ਹਕਮ ਹੋ ਗਿਆ ਇਸ ਕਰਕੇ ਆਮ ਇਨਸਾਨਾਂ ਦੇ ਲਈ ਆਇਆ ਪਰ ਅੱਜ ਤੁਸੀਂ ਦੇਖ ਚੁੱਕੇ ਹੋ ਉਹਨਾਂ ਦੇ 3 ਸਾਲਾਂ ਦੇ ਵਿੱਚ ਕੀ ਮੇਰੀ ਤੁਹਾਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਜੇ ਅੱਜ ਤੁਸੀਂ ਇਸ ਇਤਿਹਾਸਕ ਧਰਤੀ ਤੇ ਇਕੱਠੇ ਹੋਈ ਹੋ ਇਹ ਪ੍ਰਣ ਕਰਕੇ ਚੱਲ ਜਾਏ ਕਿ ਆਪਣੀ ਸਾਰਿਆਂ ਦੀ ਜ਼ਿੰਮੇਵਾਰੀ ਬਣਦੀ ਹੈ ਕਿ ਅਸੀਂ ਆਪਣੀ ਖੇਤਰੀ ਪਾਰਟੀ ਸ਼ੋਮਨੀਆ ਕਾਲੀ ਦਲ ਨੂੰ ਤਕੜੇ ਕਰਕੇ ਇੱਥੋਂ ਨਿਕਲਣਾ ਇੱਕ ਇੱਕ ਸਵਾਲ ਲੱਖ ਵੰਗੂ ਲੜਿਆ ਜਾਏ ਇਸ ਤੋਂ ਬਾਅਦ ਕਿਉਂਕਿ ਤੁਹਾਨੂੰ 2027 ਦੇ ਇਲੈਕਸ਼ਨ ਆਉਣੇ ਆ ਮੈਂ ਪੁਲਿਸ ਵਾਲੇ ਵੀਰਾਂ ਨੂੰ ਬੇਨਤੀ ਕਰਾਂਗਾ ਕਿ ਆ ਸੱਜੇ ਹੱਥ ਜਿਹੜਾ ਜਿੱਥੇ ਢਾਡੀ ਸਿੰਘ ਹੈ ਉਹ ਰਸਤਾ ਖੋਲ ਦਿਓ ਕਿਉਂਕਿ ਉੱਥੇ ਜ਼ਰੂਰੀ ਹੈ ਜਿੱਦੀ ਸੰਗਤ ਦਾ ਹੜ ਆ ਰਿਹਾ ਹੈ ਅਸੀਂ ਸੰਗਤਾਂ ਨੂੰ ਰੋਕ ਨਹੀਂ ਸਕਾਂਗੇ ਸੱਜੇ ਹੱਥ ਜਿੱਥੇ ਢਾਡੀ ਸਿੰਘ ਬੈਠੇ ਹੈ ਉਹ ਉਹ ਗੇਟਵੇ ਖੋਲ ਦਿਓ ਤਾਂ ਕਿ ਸੰਗਤਾਂ ਉਸ ਪਾਸੇ ਵੱਲ ਨੂੰ ਜਾ ਸਕਣ ਆ ਅਗਲੇ ਪਾਸਿਓਂ ਮੈਂ ਯੂਥ ਕਾਲੀ ਦਲ ਦੇ ਸਾਡੇ ਆਗੂ ਸਹਿਬਾਨ )^{(Chingar) ਸਾਹਿਬ ਸਾਡੇ ਪ੍ਰਧਾਨ ਸਾਹਿਬ ਖੜੇ ਐ ਤੇ ਹੁਣ ਕਿਉਂਕਿ ਉਹਨਾਂ ਨੇ ਵੀ ਬੋਲਣਾ ਹੈ ਬਾਕੀ ਸੰਗਤ ਨੂੰ ਪੁਲਿਸ ਵਾਲੇ ਵੀਰਾਂ ਦੇ ਚਰਨਾਂ 'ਚ ਹੱਥ ਬੰਨ ਕੇ ਬੇਨਤੀ ਹੈ ਕਿ ਆ ਸੱਜੇ ਸੱਜੇ ਹੱਥ ਜੋ ਪੰਡਾਲ ਜਿੱਤੇ ਢਾਡੀ ਸਿੰਘ ਬੈਠੇ ਐ ਉਸ ਲਈ ਰਸਤਾ ਖੋਲੋ ਉਸ ਲਈ ਰਸਤਾ ਖੋਲ ਦਿਓ ਤੁਹਾਨੂੰ ਹੱਥ ਬੰਨ ਕੇ ਬੇਨਤੀ ਹੈ ਇੱਕ ਜਿਹੜੇ ਛੱਡੇ ਵਾਲੇ ਵੀਰ ਐ ਇਹਨਾਂ ਨੂੰ ਬੇਨਤੀ ਹੈ ਕਿ ਥੋੜੇ ਜੇ ਪਿੱਛੇ ਹੋ ਜਾਓ ਇੱਥੇ ਰਸਤੇ ਵਿੱਚ ਜਿੱਥੇ ਜਗ੍ਹਾ ਮਿਲਦੀ ਆ ਉੱਥੇ ਬੈਠ ਜਾਓ ਕਿਉਂਕਿ ਪਿੱਛੇ ਵਾਲੇ ਵੀਰਾਂ ਨੂੰ ਦਿਖਦਾ ਨਹੀਂ ਤੁਸੀਂ ਜਿੱਥੇ ਜਗ੍ਹਾ ਮਿਲਦੀ ਆ ਬੈਠ ਜਾਓ ਹੁਣ ਕੁਰਸੀਆਂ ਨਹੀਂ ਮਿਲਣੀਆਂ ਬੈਠ ਜਾਓ ਰਸਤੇ ਵਿੱਚ ਬੈਠ ਜਾਓ ਤੁਹਾਡੇ ਚਰਨਾਂ 'ਚ ਹੱਥ ਬੰਨ੍ਹ ਕੇ ਬੇਨਤੀ ਹੈ ਮੈਂ ਇੱਧਰ ਜਿਹੜੇ ਅੱਗੇ ਵੀਰ ਖੜੇ ਐ ਮੈਂ ਬੇਨਤੀ ਕਰਾਂਗਾ ਕਿ ਸੱਜੇ ਹੱਥ ਨਿਕਲ ਜਾਓ ਖੋਲੋ ਆਪ ਖੋਲੋ ਉਹ ਬੈਰੀਕੇਡ ਆਪ ਖੋਲੋ ਨਹੀਂ ਖੁੰਦਾ ਦਾ ਖੋਲੋ ਨਿਕਲ ਜੋ ਅੱਗੇ ਅੱਗੇ ਨਿਕਲੋ ਅੱਗੇ ਨਿਕਲੋ ਇੱਕ ਬਹਿ ਬਲਾਰਿਆਂ ਨੂੰ ਵੀ ਬੇਨਤੀ ਕਰਾਂਗਾ ਕਿ ਥੋੜਾ ਸਮੇਂ ਦਾ ਖਿਆਲ ਰੱਖਣ ਅਜੇ ਤਾਂ ਖੰਡੇ ਬਾਟੇ ਦਾ ਅਮਰਤ ਪਾਣ ਨਹੀਂ ਕੀਤਾ ਆਪਾਂ ਖੰਡੇ ਬਾਟੇ ਦਾ ਅਮਰਤ ਪਾਣ ਕਰਕੇ ਸਿੰਘ ਸਜ ਕੇ ਪ੍ਰਧਾਨ ਸ਼ੋਮਨੀ ਕਾਲੀਦਾਲ ਸਰਦਾਰ ਜਗਵੀਰ ਸਿੰਘ ਜੀ ਬਾਦਲ ਉਹਨਾਂ ਨੂੰ ਸਨਮਾਨਤ ਕਰਦੇ ਜਿਨ੍ਹਾਂ ਜਥੇਬੰਦੀ ਵੱਲੋਂ ਬੋਲੇ ਸੋ ਨਿਹਾਲ ਜੋ ਕੁਰਬਾਨੀ ਵਾਲਾ ਇਤਿਹਾਸ ਹੈ ਸ਼ਹਾਦਤਾਂ ਦਾ ਇਤਿਹਾਸ ਹੈ ਉਸ ਇਤਿਹਾਸ ਵਰਗਾ ਕਿਸੇ ਵੀ ਕੌਮ ਦਾ ਇਤਿਹਾਸ ਨਹੀਂ ਅੱਜ ਮੈਂ ਆਪਣੇ ਪਰਿਵਾਰ ਵਿੱਚ ਬੈਠਾ ਹਾਂ ਦਿਲ ਦੀ ਗੱਲ ਕਰਨਾ ਚਾਹੁੰਦਾ ਤੁਸੀਂ ਮੇਰੇ ਬਜ਼ੁਰਗੋਂ ਤੁਸੀਂ ਮੇਰੇ ਭਰਾ ਹੋ ਤੁਸੀਂ ਮੇਰੇ ਪਰਿਵਾਰ ਹੋ ਪਿਛਲੇ 10 ਸਾਲ ਤੋਂ ਪਹਿਲੇ ਆਪਣੇ ਬਜ਼ੁਰਗ ਬਾਦਲ ਸਾਹਿਬ ਤੇ ਹਮਲੇ ਹੁੰਦੇ ਰਹੇ ਲਗਾਤਾਰ ਪੰਥ ਵਿਰੋਧੀ ਸ਼ਕਤੀਆਂ ਦਾ ਏਜੰਸੀਆਂ ਦਾ ਸੈਂਟਰ ਦੀਆਂ ਪਾਰਟੀਆਂ ਦਾ ਇੱਕੋ ਇੱਕ ਨਿਸ਼ਾਨਾ ਆਪਣੇ ਬਜ਼ੁਰਗ ਸਦਾ ਪ੍ਰਕਾਸ਼ ਸਿੰਘ ਬਾਦਲ ਸੀ ਉਹ ਆਪਣੇ ਵਿੱਚ ਨਹੀਂ ਰਿਹਾ ਫਿਰ ਉਹਨਾਂ ਨੇ ਆਪਣਾ ਨਿਸ਼ਾਨਾ ਮੈਨੂੰ ਬਣਾ ਲਿਆ ਹਰ ਕਾਨੂੰਨੀ ਹਰਕਰ ਕਰਨ ਦੀ ਕੋਸ਼ਿਸ਼ ਕੀਤੀ ਨਿਸ਼ਾਨਾ ਇੱਕੋ ਇੱਕ ਸੀ ਕੀ ਬਾਦਲ ਪਰਿਵਾਰ ਦਾ ਨਾਂ ਖਤਮ ਕਰ ਦਿਓ ਅਕਾਲੀ ਦਲ ਦਾ ਨਾਂ ਖਤਮ ਕਰ ਦਿਓ ਪਿਛਲੇ 6 ਮਹੀਨਿਆਂ ਤੋਂ ਲਗਾਤਾਰ ਰਜੈਂਸੀਆਂ ਨੇ ਸਾਰਿਆਂ ਨੇ ਆਈ ਪ੍ਰਚਾਰ ਕੀਤਾ ਆਈ ਸਾਡਸ਼ਾਂ ਕੀਤੀ ਮੈਂ ਤੁਹਾਨੂੰ ਪੁੱਛਣਾ ਚਾਹੁੰਦਾ ਤੁਸੀਂ ਮੇਰੇ ਬਜ਼ੁਰਗੋਂ ਮੇਰੇ ਭਰਾਵਾਂ ਪਰਿਵਾਰ ਦਾ ਹਿੱਸਾ ਹਾਂ ਬਾਪੂ ਬਾਦਲ ਦੇ ਜੀਵਨ ਬਾਰੇ ਮੈਥੋਂ ਜ਼ਿਆਦਾ ਤੁਸੀਂ ਜਾਣਦੇ ਹੋ ਉਹਨਾ ਬਾਪੂ ਬਾਦਲ ਦਾ ਤੇ ਬਾਰਲ ਸਾਹਿਬ ਦਾ ਤੇ ਬਾਦਲ ਪਰਿਵਾਰ ਦਾ ਗੁਨਾਹ ਕੀ ਹੈ 104 ਸਾਲ ਪੁਰਾਣੀ ਪਾਕੀ ਸ਼ਰੋਮਣੀ ਕਾਲੀ ਦਲ ਹੈ 104 ਸਾਲ ਵਿੱਚ ਬਾਪੂ ਬਾਦਲ ਨੇ 70 ਸਾਲ ਸੇਵਾ ਕੀਤੀ 70 ਸਾਲ ਮੈਨੂੰ ਦੱਸੋ ਤੁਸੀਂ ਜਾਣਦੇ ਹੋ ਥੋਡੇ ਤਾਂ ਘਰਾਂ 'ਚ ਇੱਥੋਂ ਇੱਥੇ ਬਾਦਲ ਸਾਹਿਬ ਦਾ ਜਨਮ ਹੋਇਆ ਐ ਐਸੀ ਧਰਤੀ ਦੇ ਜਨਮ ਹੋਇਆ ਥੋਡੇ ਨਾਲ ਵੱਡੇ ਹੋਏ ਐ ਥੋਡੇ ਘਰਾਂ 'ਚ ਤੁਸੀਂ ਉਹਨਾਂ ਨੇ ਪਿਆਰ ਦਿੱਤਾ ਮੈਨੂੰ ਦੱਸ ਦਿਓ ਕਿਸੇ ਨੂੰ ਉਹ ਉਹ ਇਹ ਵੀ ਕਿਉਂ ਉਹਨਾਂ ਨੇ 70 ਸਾਲਾਂ 'ਚ ਕਿਸੇ ਨੂੰ ਮਾਰਾ ਕਿ 70 ਸਾਲਾਂ 'ਚ ਕਿਸੇ ਨੇ ਧੱਕਾ ਕੀਤਾ 70 ਸਾਲਾਂ ਚ ਡਾਕਲਾ ਆ ਜਿਹੜੇ ਬੰਦੇ ਆ ਜਿਹੜੇ ਏਜੰਸੀਆਂ ਦੇ ਲੋਕ ਇੱਕੋ ਇੱਕ ਹੈ ਕਿ ਬਾਦਲ ਸਾਹਿਬ ਨੇ ਸਿੱਖੀ ਦੇ ਪਿੱਛੇ ਸ਼ੁਰੂ ਮਾਰਿਆ ਬਾਦਲ ਸਾਹਿਬ ਨੇ ਸਾਡੇ ਕੌਮ ਨੂੰ ਖਤਮ ਕੀਤਾ ਬਾਦਲ ਸਾਹਿਬ ਨੇ ਤੁਸੀਂ ਸਾਡੇ ਕਿਸੇ ਵੀ ਘਰ ਚ ਆ ਜੋ ਗੁਰੂ ਮਹਾਰਾਜ ਦਾ ਪ੍ਰਕਾਸ਼ ਹੈ ਸਾਡੇ ਬੱਚੇ ਵੀ ਸਵੇਰੇ ਅਰਦਾਸ ਕਰਕੇ ਘਰੋਂ ਨਿਕਲਦੇ ਆ ਬਾਦਲ ਸਾਹਿਬ ਨੇ ਪੂਰੀ ਜ਼ਿੰਦਗੀ ਕੌਮ ਖਾਤਰ ਸਿੱਖੀ ਖਾਤਰ ਪੂਰੀ ਕੌਮ ਪੂਰੀ ਜ਼ਿੰਦਗੀ ਲਾਈ ਹੈ ਕਿ ਨਹੀਂ ਲਈ ਤੁਸੀਂ ਦੱਸੋ ਵੱਡੇ ਬਾਦਲ ਸਾਹਿਬ ਦਾ ਗੁਨਾਹ ਆਈ ਹੈ ਨਾ ਕਿ ਉਹਨਾਂ ਨੇ 18 ਸਾਲ ਕੌਮ ਖਾਤੇ ਜੇਲ੍ਹਾਂ ਕੱਟੀਆਂ ਗੁਨਾਹਾਈ ਹੈ ਕਿ ਜੇ ਐਮਰਜੈਂਸੀ ਦਾ ਜ਼ੁਲਮ ਹੁੰਦਾ ਤੇ ਸਭ ਤੋਂ ਪੱਗੇ ਉਹ ਜਾਂਦੇ ਜੇ ਪੰਜਾਬੀ ਸੂਬਾ ਬਣਾਉਣਾ ਹੁੰਦਾ ਤੇ ਸਭ ਤੋਂ ਪੱਗੇ ਅੱਗੇ ਪਹਿਲੀ ਜੇਲ੍ਹ 'ਚ ਉਹ ਜਾਂਦੇ ਜੇ ਗੁਰੂ ਘਰਾਂ ਦੇ ਉੱਤੇ ਹਮਲਾ ਹੁੰਦਾ ਤੇ ਸਭ ਤੋਂ ਪਹਿਲੇ ਅੱਗੇ ਉਹ ਜਾਂਦੇ ਤੇ ਆ ਜਿਹੜੇ ਲੋਕ ਹੈ ਰੋਜ਼ ਫੇਸਬੁਕਾਂ ਤੇ ਤੇ ਆਪਣੇ ਆਪ ਨੂੰ ਕਹਿੰਦੇ ਆ ਕਿ ਅਸੀਂ ਸਿੱਖ ਆ ਉਹ ਸਿੱਖ ਨਹੀਂ ਉਹ ਗੱਦਾਰ ਹੈ ਕੌਮ ਦੇ ਗੱਦਾਰ ਹੈ ਸਿੱਖੀ ਦੇ ਗੱਦਾਰ ਹੈ ਉਹਨਾਂ ਦਾ ਸਿਰ ਸ੍ਰੀ ਬਾਦਲ ਸਾਹਿਬ ਦਾ ਸਿਰ ਸ੍ਰੀ ਕਲਕਤਕ ਸਾਹਿਬ ਦੇ ਸਾਹਮਣੇ ਝੁਕਦਾ ਸੀ ਤੇ ਝੁਕਦਾ ਰਿਹਾ ਹੈ ਪੰਥ ਸਾਮਣੇ ਝੁਕਦਾ ਰਿਹਾ ਹੈ ਉਹਨਾਂ ਦਾ ਸਿਰ ਸੈਂਟਰ ਦੀਆਂ ਏਜੰਸੀਆਂ ਦੇ ਸਾਹਮਣੇ ਝੁਕਦਾ ਹੈ ਤੇ ਉਹਨਾਂ ਦੀ ਗੱਲਾਂ 'ਚ ਆਪਾਂ ਸਾਰੇ ਆ ਜਾਂਦੇ ਹਾਂ 70 ਸਾਲ ਬਾਦਲ ਸਾਹਿਬ ਨੇ ਸੇਵਾ ਕੀਤੀ ਮੈਨੂੰ ਦੱਸ ਦਿਓ 104 ਸਾਲ ਇਤਿਹਾਸ ਜ਼ਕਾਲੀ ਦਲ ਦੇ ਵਿੱਚ ਇੱਕ ਵੀ ਲੀਡਰ ਅਜੇ ਤੱਕ ਨਾ ਦੇ ਦਿਓ ਜਿਨੇ ਬਾਦਲ ਸਾਹਿਬ ਤੋਂ ਵੱਧ ਸੇਵਾ ਕੀਤੀ ਹੋਏ ਕੌਮ ਦੀ ਮੈਨੂੰ ਇੱਕ ਵੀ ਦੱਸੋ ਇੱਕ ਆ ਤੁਸੀਂ ਸਾਰੇ ਬੈਠੋ ਤੁਸੀਂ ਮਿੱਤ ਮੈਥੋਂ ਵੱਧ ਜਾਣਦੇ ਹੋ ਤੁਹਾਡੇ ਹਰ ਦੁੱਖ ਸੁੱਖ ਦੇ ਸਾਥੀ ਰਹੇ ਕਿ ਨਹੀਂ ਤੁਹਾਨੂੰ ਕੋਈ ਤਕਲੀਫ ਹੁੰਦੀ ਸੀ ਤੁਹਾਡੇ ਸਭ ਤੋਂ ਪਹਿਲੇ ਤੁਹਾਡੇ ਕੋਲੇ ਪਹੁੰਚਦੇ ਸੀ ਆ ਆਪਣਾ ਇਲਾਕਾ ਹੈ ਅੱਜ ਤੁਹਾਡੇ ਲੱਖ ਲੱਖ ਰੁਪਏ ਦੇ ਕਿल्ले ਠੇਕੇ ਤੇ ਛੜਦੇ ਆ ਉਹ ਕਿल्ले ਚੜਾਉਣ ਵਾਲਾ ਕੌਣ ਆ ਬਾਪੂ ਬਾਦਲ ਜੀਨੇ ਕਿਉਂ ਨਾ ਕਨੈਕਸ਼ਨਾਂ ਦੇ ਲੰਗਰ ਲਾਤੇ ਇੱਥੇ ਸੇਮ ਕੱਟਤੀ ਆ ਗੁਨਾਹ ਆਈ ਆ ਉਹਨਾਂ ਦਾ ਥੋੜੇ ਖਾਲੇ ਬਣਾ ਗੁਨਾਹ ਸੇਮ ਚ ਕੱਟਣਾ ਗੁਨਾਹ ਕੱਸੀਆ ਬਣਾਉਣਾ ਗੁਨਾਹ ਸਕੂਲ ਬਣਾਉਣਾ ਗੁਨਾਹ ਹਸਪਤਲ ਬਣਾਉਣਾ ਗੁਨਾਹ ਗਰੀਬ ਨੂੰ ਆਟਾ ਦਲ ਦੇਣਾ ਗੁਨਾਹ 부ਜ਼ੁਰਗਾਂ ਨੂੰ ਪੈਨਸ਼ਨ ਦੇਣਾ ਗੁਨਾ ਹੈ ਆਈ ਗੁਨਾ ਹੈ ਪੰਜਾਬ ਨੂੰ ਬਚਾਉਣ ਦਾ ਗੁਨਾ ਹੈ ਥੋੜੀ ਬਿਜਲੀ ਆਮੂ ਆਮ ਕਰਨ ਦਾ ਗੁਨਾ ਹੈ ਟਰੈਕਟਰ ਨੂੰ ਗੱਡੇ ਦਾ ਕਿਤਾਬ ਦੇਣ ਦਾ ਗੁਨਾ ਹੈ ਸੜਕਾਂ ਬਣਾਉਣ ਦਾ ਗੁਨਾ ਹੈ ਤੁਹਾਡੇ ਬੱਚਿਆਂ ਨੂੰ ਪੜ੍ਹਾਉਣ ਦਾ ਗੁਨਾ ਹੈ ਬਾਦਲ ਸਾਹਿਬ ਦਾ ਸੱਤਾ ਵੱਡਾ ਗੁਨਾ ਹੈ ਅਮਨ ਸ਼ਾਂਤੀ ਭਾਈਚਾਰੇ ਸਾਂਝ ਰੱਖਣਾ ਬਾਦਲ ਸਾਹਿਬ ਮੁੰਡੇ ਮਰਵਾਉਣੇ ਨਹੀਂ ਚਾਹੁੰਦੇ ਪੂਰੀ ਜ਼ਿੰਦਗੀ ਉਹਨਾਂ ਨੇ ਆਪਣੇ ਮੁੰਡਿਆਂ ਨੂੰ ਤਕੜਾ ਕਰਨ ਦੀ ਕੋਸ਼ਿਸ਼ ਕੀਤੀ ਮਰਵਾਉਣ ਦੀ ਨਹੀਂ ਆਪਣੇ ਪੰਜਾਬ ਵਿੱਚ ਅਮਨ ਸ਼ਾਂਤੀ ਵਾਸਤੇ ਹਰ ਕੁਰਬਾਨੀ ਦੇਣ ਨੂੰ ਤਿਆਰ ਸੀ ਪਹਿਲੀ ਵਾਰ ਵੀ ਬੜੇ ਬਾਰ ਹਮਲਾ ਹੁੰਦਾ ਸੀ ਬਾਦਲ ਸਾਹਿਬ ਦਾ ਬਾਦਲ ਸਾਹਿਬ ਡਰੇ ਨਹੀਂ ਉਹ ਸਮਾਂ ਯਾਦ ਕਰੋ ਤੁਸੀਂ ਘਰੋਂ ਨਿਕਲ ਨਹੀਂ ਸਕਦੇ ਸੀ ਐਨ ਲੱਗਦਾ ਸੀ ਕਿ ਅੱਜ ਗੋਲੀ ਵੱਜੂਗੀ ਆਪਣੇ ਕਿੰਨੇ ਬੰਦੇ ਸਲੀਟਰ ਸ਼ਹੀਦ ਹੋ ਗਏ ਭਾਈ ਸ਼ਮਿੰਦਰ ਜੀ ਵਰਗੇ ਸ਼ਹੀਦ ਹੋ ਗਏ ਪੁੰਦੜ ਸਾਹਿਬ ਬੈਠੇ ਇਹਨਾਂ ਦੇ ਹਮਲਾਵਾ ਮਸਾ ਬਚੇ ਪਰ ਅਕਾਲੀ ਦਲ ਦੀ ਸੋਚ ਇੱਕੋ ਹੀ ਰਹੀ ਹੈ ਕਿਉਂਕਿ ਆਪਣਾ ਘਰ ਹੈ ਪੰਜਾਬ ਆਪਾਂ ਕਿੱਥੇ ਜਾਵਾਂਗੇ ਕਿੰਨੇ ਲੜਕੇ ਕਿੱਥੇ ਜਾਵਾਂਗੇ ਹੁਣ ਤਾਂ ਕੈਨੇਡਾ ਨੇ ਵੀ ਬੰਦ ਕਰਤਾ ਅਮਰੀਕਾ ਨੇ ਵੀ ਬੰਦ ਕਰਤਾ ਆਸਟ੍ਰੇਲੀਆ ਬੰਦ ਕਰਨ ਵਾਲਾ ਕਿੱਧਰ ਜਾਓਗੇ ਤੁਸੀਂ ਆ ਆਪਣਾ ਘਰ ਆ ਆਪਣਾ ਦੇਸ਼ ਹੈ ਤੁਸੀਂ ਦੇਸ਼ ਨੂੰ ਆਜ਼ਾਦ ਕਰਾਉਣ ਵਾਸਤੇ ਸਭ ਤੋਂ ਵੱਧ ਕੁਰਬਾਨੀਆਂ ਅਕਾਲੀ ਦਲ ਦੀਆਂ ਸਿੱਖ ਕੌਮ ਦੀਆਂ ਆ ਜਿੰਨੇ ਵੀ ਆਜ਼ਾਦੀ ਗੁਲਾਟੀਆਂ ਸਾਰਿਆਂ ਦੇ ਨਾਂ ਦੇਖੋ ਭਗਤ ਸਿੰਘ ਵਰਗੇ ਦੇ ਸਾਰੇ ਪੰਜਾਬ ਦੇ ਨਾਟਕਾ ਦਾ ਹੈ ਕੋਈ ਤਮਲ ਲਾਡੂ ਦਾ ਹੈ ਕੋਈ ਪਰ ਅੱਜ ਤਾਕਤਾਂ ਲੱਗੀਆਂ ਉਹਨਾਂ ਨੂੰ ਪਤਾ ਹੈ ਕਿ ਪੰਜਾਬ ਉੱਤੇ ਕਬਜ਼ਾ ਤਾਂ ਹੋਵਾਂਗੇ ਜੇ ਕਾਲੀ ਦਲ ਖਤਮ ਕਰ ਦਈਏ ਬਾਦਲ ਪਰਿਵਾਰ ਦਾ ਨਾਂ ਖਤਮ ਕਰ ਦਈਏ ਹਰ ਕਿਸਮ ਦਾ ਹਮਲਾ ਹਰ ਕਿਸਮ ਦੀ ਚੀਜ਼ ਜਦੋਂ ਉਹਨਾਂ ਨੇ ਦੇਖਿਆ ਕੀ ਸੁਖਬੀਰ ਸਿੰਘ ਬਾਦਲ ਨੇ ਸਾਰਾ ਕੁਝ ਝੋਲੀ ਪਾਇਆ ਮੈਂ ਪਾਇਆ ਕਿਉਂ ਪਾਇਆ ਜਦੋਂ ਸਾਡੀ ਮੀਟਿੰਗ ਹੋਈ ਸੀ ਸਾਡੇ ਤੇ ਇਲਜ਼ਾਮ ਲਾ ਕੇ ਸਾਡੇ ਕੋਲੇ ਆਏ ਅਸੀਂ ਮੀਟਿੰਗ ਕੀਤੀ ਸਾਡੇ ਕੋਲੇ ਹਰ ਚੀਜ਼ ਦਾ ਜਵਾਬ ਸੀ ਪਰ ਨਹੀਂ ਅਸੀਂ ਸੋਚਿਆ ਕਿ 10 ਸਾਲ ਹੋ ਗਏ ਇਹਨਾਂ ਨੇ ਸਿਆਸਤ ਕਰਦੇ ਬੀਅਦਮੀ ਦੀ 10 ਸਾਲ ਹੋ ਗਏ ਆਪਣੇ ਕੌਮ ਨੂੰ ਕੁਲਚਾ ਕੇ ਰੱਖਿਆ ਇਹਨਾਂ ਨੇ ਤਾਕਤਾਂ ਨੇ ਸਾਰੀ ਪਾਕੀ ਨੇ ਕਿਹਾ ਸੁਖਬੀਰ ਤੂੰ ਆਪਣੇ ਝੋਲੀ ਪਾਲਾ ਸਾਰਾ ਕੁਝ ਠੀਕ ਹੋਈ ਮੈਂ ਕਿਹਾ ਨਹੀਂ ਮੈਂ ਪਾਲਣਾਂ ਉਹਨਾਂ ਨੂੰ ਉਮੀਦ ਨਹੀਂ ਸੀ ਫਿਰ ਉਹਨਾਂ ਨੇ ਦੇਖਿਆ ਕਿ ਆ ਤਾਂ ਆ ਵੀ ਹੋ ਗਿਆ ਫਿਰ ਕਹਿੰਦੇ ਇਹਨਾਂ ਨੂੰ ਮਾਰ ਹੀ ਦਿਓ ਰੱਬ ਬਚਾਉਣ ਵਾਲਾ ਹੈ ਗੁਰੂ ਸਾਹਿਬ ਨੇ ਬਚਾਇਆ ਉਹਨਾਂ ਨੇ ਤਾਂ ਕੋਈ ਕਸਰ ਨਹੀਂ ਛੱਡੀ ਫਿਰ ਉਹੀ ਤਾਕਤਾਂ ਕੀ ਕਰਨੀਆਂ ਉਸ ਬੰਦੇ ਨੂੰ ਫਗਰੇ ਕੌਮ ਦੇਣਾ ਚਾਹੀਦਾ ਆ ਆ ਲੋਕੀ ਪਛਾਣੀ ਆ ਆਪਾਂ ਆਪਾਂ ਕੀ ਹੋ ਗਿਆ ਆਪਾਂ ਨੂੰ ਜਦੋਂ ਆਪਾਂ ਖਤਮ ਹੋ ਜਾਗੇ ਫਿਰ ਜਾਗੋਗੇ ਜਦੋਂ ਸਾਰਾ ਕੁਝ ਪੰਜਾਬ ਲੁੱਟਿਆ ਗਿਆ ਸਾਰਾ ਕੁਝ ਖਤਮ ਹੋ ਗਿਆ ਉਦੋਂ ਜਾਗੋਗੇ ਆ ਤਾਕਤਾਂ ਖਤਮ ਕਰਕੇ ਹੱਸਣ ਗਿਆ ਆ ਦੇਖੋ ਸਾਡਾ ਮਕਸਦ ਖਤਮ ਪੂਰਾ ਹੋ ਗਿਆ ਹੱਸਣਗੇ ਜਿਹੜੇ ਐਡੇ ਐਡੇ ਵੱਡੇ ਆਪਣੇ ਆਪ ਨੂੰ ਸਿੱਖ ਕਹਿੰਦੇ ਅਨਮੀਆਂ ਪਾਰਟੀਆਂ ਬਣਾਈ ਜਾਂਦੇ ਆ ਸਾਰੇ ਏਜੰਸੀਆਂ ਨੇ ਕਿਹਾ ਕਿ ਕਾਲੀ ਦਲ ਨੂੰ ਦੋ ਫਾੜ ਕਰ ਦਿਓ ਤੁਸੀਂ ਕੱਲ ਸਵਾਲ ਕਰੋ ਜਦੋਂ ਕਾਲੀ ਦਲ ਖੜਾ ਹੁੰਦਾ ਉਦੋਂ ਆ ਤਾਕਤਾਂ ਆਪਣੇ ਉਮੀਦਵਾਰ ਖੜੇ ਕਰ ਦਿੰਦੀਆਂ ਜਦੋਂ ਕਾਲੀ ਦਲ ਨਹੀਂ ਖੜਾ ਹੁੰਦਾ ਹੁਣ ਇੱਕ ਦੀ ਚ ਇਲਕਸ਼ਨਾਂ ਚ ਬਾਈਗੜੀ ਤੱਕ ਸਾਰੇ ਨੇ ਵੀ ਚੁੱਪ ਕਰਕੇ ਬਹਿ ਗਏ ਕਿਉਂਕਿ ਜੰਸੀਆ ਨੇ ਕਿਹਾ ਸਾਡੀ ਵੋਟ ਵੰਡੀ ਨਾ ਜਾਏ। ਬਾਈ ਲਖਨਾਥ ਦੇਖੋ ਕਿੰਨਾ ਆਪਣੇ ਤੇ ਧੱਕੇ ਹੋਏ ਆ। ਕੋਈ ਬੋਲਿਆ ਤੁਹਾਡੇ ਚੋਂ ਜਿਹੜੀ ਪਾਰਟੀ ਨੇ ਟੈਂਕਾਂ, ਤੋਪਾਂ ਨਾਲ ਦਰਬਾਰ ਸਾਹਿਬ ਤੇ ਹਮਲਾ ਕੀਤਾ ਤੁਸੀਂ ਉਹਦੀ ਸਰਕਾਰ ਤਿੰਨ ਵਾਰ ਬਣਾਤੀ ਐ। ਤਿੰਨ ਵਾਰ ਬਣਾਤੀ ਐ। ਜਵਾਬ ਮੇਰੇ ਕੋਲੇ ਮੈਂ ਅੱਜ ਗੂਗਲ ਤੋਂ ਕੱਢ ਕੇ ਆਇਆ। ਗੁਰਾਸੀ ਦੇ ਅੰਦਰ ਦਰਬਾਰ ਸਾਹਿਬ ਤੇ ਕਾਂਗਰਸ ਨੇ ਟੈਂਕਾਂ ਤੋਪਾਂ ਦੇ ਹਮਲਾ ਕੀਤਾ ਤੇ 85 ਵਿੱਚ 1 ਸਾਲ ਬਾਅਦ ਇਲੈਕਸ਼ਨ ਹੋਏ ਪੰਜਾਬ ਦੇ 35 ਸੀਟਾਂ ਕਾਂਗਰਸ ਜਿੱਤ ਗਈ 35 ਸੀਟਾਂ ਸ਼੍ਰੀ ਮੁਕਸਰ ਸਾਹਿਬ ਦੀ ਸੀਟ ਕਾਂਗਰਸ ਜਿੱਤੀ ਅੰਮ੍ਰਿਤਸਰ ਸਾਹਿਬ ਦੀਆਂ ਜਿੱਥੇ ਟੈਂਕਾਂ ਤੋਪਾਂ ਦੇ ਤਿੰਨੇ ਸੀਟਾਂ ਕਾਂਗਰਸ ਜਿੱਤੀ ਚਮਕੌਰ ਸਾਹਿਬ ਗੁਰੂ ਦੀ ਨਗਰੀ ਦੀ ਸੀਟ ਕਾਂਗਰਸ ਜਿੱਤੀ ਉਹਨਾਂ ਨੂੰ ਤਾਂ ਕੋਈ ਕਹਿੰਦੇ ਨਹੀਂ ਅਕਾਲੀ ਦੰਦ ਦੇ ਰਾਜ ਵਿੱਚ ਬੇਅਦਬੀ ਹੋ ਗਈ ਸਭ ਤੋਂ بڑا ਦੁੱਖ ਹੈ ਬਾਦਲ ਸਾਹਿਬ ਨੇ ਮੈਂ ਲੈ ਸਭ ਤੋਂ ਜ਼ਿੰਦਗੀ ਦਾ ਦੁੱਖ ਆਈ ਸੀ ਜਦੋਂ ਬੇਅਦਬੀ ਹੋਈ ਸਭ ਤੋਂ ਪਹਿਲੇ ਉਹ ਅਕਾਲ ਤਖਤ ਸਾਹਿਬ ਤੇ ਸਾਹਮਣੇ ਗਏ ਸਿੰਘ ਸਾਹਿਬ ਨੂੰ ਚਿੱਠੀ ਲਿਖੀ ਕਿ ਮੇਥੋਂ ਬਹੁਤ ਵੱਡੀ ਗਲਤੀ ਹੋਈ ਪਹਿਲੇ ਤੇ ਨਹੀਂ ਜਾ ਕੇ ਦਿੱਤੀ ਸੀ ਮੇਥੋਂ ਬਹੁਤ ਵੱਡੀ ਗਲਤੀ ਆ ਹੋਈ ਆ ਕਿ ਮੇਰੇ ਰਾਜ ਵਿੱਚ ਹੋਇਆ ਤੇ ਹੁਣ ਕਾਂਗਰਸ ਦੇ ਰਾਜ ਹੁੰਦੀ ਪਈ ਐ ਵੀ ਕੋਈ ਬੋਲਦਾ ਹੀ ਨਹੀਂ ਉਹ ਜਿਹੜੇ ਧਰਨੇ ਦਿੰਦੇ ਸੀ ਕਿੱਧਰ ਗਏ ਜਿਹੜੇ ਆ ਹੁਣ ਦੇਖ ਲਓ ਸੁਲਤਾਨਪੁਰ ਲੋਧੀ ਗੁਰੂਦੀ ਨਗਰੀ ਤੇ ਪੁਲਿਸ ਬਾੜੀ ਦੇ ਅੰਦਰ ਗੁਰਦੁਆਰਾ ਸਾਹਿਬ ਤੇ ਅੰਦਰ ਗੋਲੀਆਂ ਅੱਜਾਦੀਆਂ ਕੋਈ ਬੋਲਿਆ ਉਹਨਾਂ ਨੂੰ ਤਾਂ ਕਿਹਾ ਨਹੀਂ ਕਿ ਇਹਨਾਂ ਨੂੰ ਪੇਸ਼ ਕਰੋ ਇਹਨਾਂ ਨੂੰ ਆਹ ਕਰੋ ਉਹਨੂੰ ਉਹ ਕਰੋ ਜੇ ਤੁਸੀਂ ਕਹਿ ਵੀ ਦਿੰਦੇ ਇਹਨਾਂ ਨੇ ਹੋਣਾ ਹੀ ਨਹੀਂ ਸੀ ਪੇਸ਼ ਵੀ ਨਹੀਂ ਹੋਣਾ ਕਿ ਜਿਹੜੇ ਅੱਜ ਕਹਿੰਦੇ ਆ ਅਕਾਲੀ ਦੰਦ ਦੇ ਕਲਾਬ ਬੋਲਦੇ ਆ ਕਿ ਕਾਲ ਤਖਸਾਲ ਸਾਹਿਬ ਦੇ ਨਾਲ ਆ ਕੇ ਕੀਤਾ ਬੇਅਦਬੀ ਕਰਾਈਆਂ ਉਹ ਲੋਕ ਐ ਜਿਨ੍ਹਾਂ ਨੇ ਆਪਣੇ ਅਕਾਲ ਤਖਸਾਲ ਸਾਹਿਬ ਦੇ ਜਸਦਾਰ ਰੱਖਿਆ ਆਪਣੇ ਆਪਣੇ ਜਸ ਆਪਣੇ ਜਸਦਾਰ ਨੂੰ ਮੰਨਦੇ ਨਹੀਂ ਉਹਨਾਂ ਵਾਸਤੇ ਮੰਨਦੇ ਜਸਦਾਰ ਉਹਨਾਂ ਵਾਸਤੇ ਦੂਜੇ ਆ ਜਿਹੜੇ ਅੱਜ ਆਪਣੀ ਉੱਥੇ ਦੁਕਾਨ ਖੋਲਣ ਲੱਗੇ ਐ ਉਹਨਾਂ ਨੂੰ ਪੁੱਛ ਲਓ ਤੁਹਾਡੇ ਜਸਦਾਰ ਕੌਣ ਆ ਕਾਲ ਤਖਸਾਲ ਸਾਹਿਬ ਦਾ ਤੁਹਾਨੂੰ ਦੱਸ ਦਣਗੇ ਕੌਣ ਐ ਜੇ ਉਹ ਵਰਤਨਾ ਹੁੰਦਾ ਹੈ ਨਾ ਇੱਧਰ ਬਤ ਲੈਂਦੇ ਆ ਫਿਰ ਕਰਦੇ ਓਏ ਕਿਉਂਕਿ ਏਜੰਸੀਆਂ ਚ ਆਉਂਦੀਆਂ ਮੈਂ ਉਹਨਾਂ ਨੂੰ ਦੱਸਣਾ ਚਾਹਣਾ ਹੈ ਜਿਹੜੇ ਕਹਿੰਦੇ ਆ ਕਿ ਬਾਦਲ ਸਾਹਿਬ ਨੇ ਕੀ ਕੀਤਾ ਸਿੱਖੀ ਵਾਸਤੇ ਅੱਜ ਜੇ ਵਿਰਸਾ ਸੰਭਾਲਿਆ ਜੇ 100 100 ਸਾਲ ਦੇ ਵਿੱਚ 70 ਸਾਲ ਬਾਅਦ ਇੱਕੋ ਹੀ ਸਿੱਖ ਲੀਡਰ ਰਹਾ ਕੌਮ ਦਾ ਲੀਡਰ ਜਿਨੇ ਵਰਾਸਤੇ ਖਾਲਸਾ ਬਣਾਇਆ ਆਪਣੀ ਕ੍ਰੋਮ ਦੀ ਵਿਰਸਾ ਸੰਭਾਲਣ ਵਾਸਤੇ ਜਿਨੇ ਬਾਬਾ ਬੰਦਾ ਸਿੰਘ ਬਹਾਦਰ ਦੀ ਯਾਦਗਾਰ ਬਣਾਈ ਜਿਨ੍ਹਾਂ ਨੇ ਛੋਟਾ ਕਲੂਕਾਰਾ ਬਣਾਇਆ ਵੱਡਾ ਕਲੂਕਾਰਾ ਬਣਾਇਆ ਜੰਗੇ ਆਜ਼ਾਦੀ ਦਾ ਬਣਾਇਆ ਦਰਬਾਰ ਸਾਹਿਬ ਦਾ ਦੇਖੋ ਕਿੰਨਾ ਖੂਬਸੂਰਤ ਬਣਾਇਆ ਵਿਰਾਸਤੀ ਮਾਰਗ ਬਣਾਈ ਜਿੰਨੀਆਂ ਸ਼ਤਾਬੀਆਂ ਉਹਨੀਆਂ ਸੀ ਧੂਮ-ਧਾਮਣਾ ਬਣਾਉਂਦੇ ਸੀ ਬਾਦਲ ਸਾਹਿਬ ਸੀ ਜਿਨ੍ਹਾਂ ਨੇ ਸੈਂਟਰ ਦੀ ਸਰਕਾਰ ਦਾ ਦਬਾਅ ਪਾ ਕੇ ਕਰਤਾਰਪੁਰ ਸਾਹਿਬ ਦਾ ਲੰਘੇ ਦੇ ਜੀਐਸਟੀ ਲੰਗਰ ਤੋਂ ਬੰਦ ਕਰਾਇਆ ਆ ਜਿਨੇ ਬੰਦੀ ਸਿੰਘ ਰਾਜੂ ਨਾਲ ਸਾਹਿਬ ਜਦੋਂ ਪਹਿਲੀ ਵਾਰ ਮੁੱਖ ਮੰਤਰੀ ਬਣੇ ਸਾਰ ਬਾਦਲ ਸਾਹਿਬ ਪਹਿਲੀ ਦਿਨੀ ਸੁਪਰੀਮ ਕੋਰਟ ਦਾ ਆਰਡਰ ਆ ਗਿਆ ਕਿ ਰਾਜਵੰਨ ਸਾਹਿਬ ਨੂੰ ਕੱਲ ਫਾਂਸੀ ਦਿਓ ਬਾਦਲ ਸਾਹਿਬ ਨੇ ਕਹਿ ਤਾ ਆਪਣੇ ਵਕੀਲ ਬਣਾ ਕੇ ਮੇਰੀ ਭਾਵੇਂ ਸਰਕਾਰ ਚਲੇ ਜਾਏ ਪਰ ਮੈਂ ਨਹੀਂ ਦਊਂਗਾ ਉਸ ਇਨਸਾਨ ਨੂੰ ਕਹਿੰਨੇ ਆ ਤੁਸੀਂ ਸਿੱਖ ਵਿਰੋਧੀ ਹੋ ਜਿਸ ਨੇ ਸਾਰੀ ਜ਼ਿੰਦਗੀ ਕੌਮ ਖਤਰ ਲਾਤੀ ਤੇ ਆਪਾਂ ਉਹਨਾਂ ਦੀ ਗੱਲਾਂ ਕਾ ਜਾਣੀ ਇਸ ਕਰਕੇ ਮੈਂ ਬੇਨਤੀ ਕਰਨ ਆਇਆ ਹਾਂ ਦੇਖੋ ਤੁਸੀਂ ਬਚਾ ਲੋ ਜੇ ਪੰਜਾਬ ਨੂੰ ਪਹੁੰਚਾਣਾ ਆਪਾਂ ਜਿਹੜਾ ਆਉਂਦਾ ਉਹਦੇ ਮਗਰ ਲੱਗ ਜਾਂਦੀ ਹੈ ਜਿਹੜਾ ਆਉਂਦਾ ਜੀ ਇਹਦੀ ਬੜੀ ਕੁਰਬਾਨੀ ਹੈ ਆ ਜਿਹੜੇ ਮੇਰੇ ਵੀਰ ਦੁਕਾਨ ਖੋਲਣ ਲੱਗੇ ਐ ਕੀ ਨਸ਼ਾ ਛਡਾਓ ਕੀ ਸ਼ੁਰੂ ਕੀਤਾ ਸੀ ਤੇ ਪਰਿਵਾਰ ਦਾ ਕੀ ਬੰਦਾ ਨਿਕਲੇ ਆ ਹਰੂਨਾਓ ਤੁਹਾਡੇ ਆਪਣੇ ਇਲਾਕੇ ਚ ਕੀਦਾ ਕਤਲ ਕਰਾਇਆ ਕੀ ਅਗਵਾਈ ਤੁਸੀਂ ਪੰਜਾਬ ਦੀ ਕਿਨੂੰ ਦੇਣਾ ਛੋਣੇ ਕਿਨੂੰ ਪੰਜਾਬ ਨੂੰ ਬਚਾਉਣਾ ਆਪਣੇ ਬੱਚਿਆਂ ਨੂੰ ਬਚਾਉਣਾ ਹੈ ਮਰਵਾਉਣਾ ਨਹੀਂ ਆ ਮਰਵਾਉਣ ਵਾਲੇ ਇਕੱਠੇ ਹੋ ਗਏ ਆ ਕਿ ਤੁਹਾਨੂੰ ਲੜਾਉਂਗੇ ਥੋਥੋ ਗੋਲੀ ਚਲਾਉਣਗੇ ਆਪਣੇ ਆਪ ਭੱਜਣਗੇ ਤੇ ਤੁਸੀਂ ਪਰਿਵਾਰਾਂ ਦੇ ਪਰਿਵਾਰਾਂ ਸ਼ਹੀਦ ਕਰ ਦੇਣਗੇ ਕਿੱਥੇ ਜਾਵਾਂਗੇ ਆਪਣੀ ਕੌਮ ਆਈ ਆਪਣੀ ਕੌਮ ਦਾ ਘਰ ਹੈ ਇੱਥੇ ਆਪਣੀ ਕੌਮ ਪੈਦਾ ਹੋਈ ਹੈ ਆ ਆਪਣਾ ਘਰ ਐ ਇੱਥੋਂ ਆਪਾਂ ਕਿਤੇ ਜਾ ਨਹੀਂ ਸਕਦੇ ਆਪਾਂ ਆਪਣੀ ਕੌਮ ਨੂੰ ਇੱਥੇ ਹੀ ਤਗੜਾ ਕਰਨਾ ਤੇ ਤਗੜਾ ਕੱਲਾ ਕਾਲੀ ਦਲ ਕਰ ਸਕਦਾ ਹੋਰ ਕੋਈ ਨਹੀਂ ਕਰ ਸਕਦਾ ਤੇ ਐਂਕਸ ਕਰਕੇ ਮੈਂ ਅਖੀਰ ਵਿੱਚ ਆਈ ਕਹਿਣਾ ਚਾਹਣਾ ਹੱਥ ਜੋੜ ਕੇ ਜੇ ਬਾਦਲ ਸਾਹਿਬ ਮੇਰੇ ਪਿਤਾ ਤੋਂ ਕੋਈ ਗਲਤੀ ਹੋ ਗਈ ਜੇ ਮੈਥੋਂ ਹਰ ਗਲਤੀ ਹੋ ਗਈ ਮੈਂ ਆਦੀ ਝੋਲੀ ਪਾਣਾ ਉਹ ਵੀ ਪਲ ਕੁਝ ਵੀ ਹੋ ਗਿਆ ਪਰ ਕੌਮ ਨੂੰ ਕਹਿਣਾ ਅੱਜ ਉਸ ਦਿਨ ਤੇ ਇਕੱਠੇ ਹੋਏ ਆ ਜਿਹੜਾ ਗੁਰੂ ਸਾਹਿਬ ਨੇ ਟੁੱਟੀ ਗੰਡੀ ਟੁੱਟੀ ਗੰਡੀ ਦੇਖੋ ਤਾਂ ਬਚਾਂਗੇ ਤਾਂ ਆਪਣੇ ਚਿਹਰਿਆਂ ਤੇ ਖੁਸ਼ੀ ਆਉਣਗੇ ਤੇ ਆਏ ਜਿਹੜੇ ਆ ਝਾੜੂ ਵਾਲੇ ਆ ਕਾਂਗਰਸੀ ਆ ਜਿਨ੍ਹਾਂ ਦਾ ਪਛੋਕੜ ਆ ਅਸੀਂ ਤਾਂ ਤੁਹਾਡੇ ਵਾਸਤੇ ਮਰ ਵੀ ਜਾਵਾਂਗੇ ਅਸੀਂ ਸ਼ਹੀਦ ਵੀ ਹੋ ਜਾਵਾਂਗੇ ਜਿਵੇਂ ਵੱਡੇ ਬਾਦਲ ਸਾਹਿਬ ਨੇ ਪੂਰੀ ਜ਼ਿੰਦਗੀ ਅਮਨ ਸ਼ਾਂਤੀ ਭਾਈਚਾਰੇ ਇਕਸਾਨ ਤੇ ਪੰਜਾਬ ਦੀ ਤਰੱਕੀ ਵਾਸਤੇ ਤੇ ਪੰਨ ਤੇ ਚੜhti ਕਲਾ ਵਾਸਤੇ ਹਰ ਕੁਰਬਾਨੀ ਦਿੱਤੀ ਓਵੇਂ ਮੈਂ ਉਹਨਾਂ ਦਾ ਬੇਟਾ ਤੁਹਾਨੂੰ ਵਚਨ ਦਿੰਦਾ ਅੱਜ ਉਸ ਪੁੱਤਰ ਧਰਤੀ ਤੇ ਭਾਵੇਂ ਜਾਨ ਵੀ ਜਾਣੀ ਜਾਏ ਭਾਵੇਂ ਜਾਨ ਵੀ ਚਲੀ ਜਾਏ खातर खालसा पंथी खातर खातर अमन शांति खातर की तरक्की खातर जो कुर्बानी दे रहे बादल परिवार दूगा उन्हों का बच्चा दूगा वाहू जी का खालसा वाहू जी की फतेह